ਦੇਖ ਰਹੇ ਹੋ APN live. Amritsar ਥਾਣਾ ਸਦਰ ਦੀ ਪੁਲਿਸ ਨੇ ਕੀਤਾ ਇੱਕ ਕਬੂਤਰ ਬੰਦੇ ਨੂੰ ਕਾਬੂ, ਜੋ ਆਪਣੇ ਆਪ ਨੂੰ ਦੱਸ ਰਿਹਾ ਸੀ ਜੁਡੀਸ਼ੀਅਲ ਮੈਜਿਸਟ੍ਰੇਟ ਦਾ ਜੱਜ। ਉਸ ਕੋਲੋਂ ਇੱਕ ਗੱਡੀ ਵੀ ਬਰਾਮਦ ਕੀਤੀ ਗਈ ਹੈ, ਜਿਸ ਤੇ ਮੈਜਿਸਟ੍ਰੇਟ ਜੱਜ ਲਿਖਿਆ ਹੋਇਆ ਸੀ। ਪੁਲਿਸ ਨੂੰ ਸੂਚਨਾ ਮਿਲਣ ਤੇ ਨਿਸ਼ੂ ਧੀਰ ਨਾਂ ਦਾ ਵਿਅਕਤੀ ਸ਼ਾਸਤਰੀ ਨਗਰ ਮਜੀਠੀਆ ਰੋਡ ਤੇ ਰਹਿ ਰਿਹਾ ਹੈ, ਜੋ ਆਪਣੇ ਆਪ ਨੂੰ ਹਾਈ ਕੋਰਟ ਦਾ ਜੱਜ ਦੱਸਦਾ ਹੈ ਅਤੇ ਉਸ ਦੀ ਆਪਣੀ ਘਰੇਲੂ ਗੱਡੀ ਤੇ ਝੰਡੀ ਅਤੇ ਬੱਤੀ ਅਤੇ ਨੰਬਰ ਪਲੇਟ ਤੇ ਜੁਡੀਸ਼ੀਅਲ ਜੱਜ ਵੀ ਲਿਖਿਆ ਹੋਇਆ ਹੈ। ਉਸ ਕੋਲੋਂ ਕੋਈ ਵੀ ਡਿਗਰੀ ਨਹੀਂ ਹੈ। ਹਾਈ ਕੋਰਟ ਦੇ ਜੱਜ ਦੇ ਨਾਮ ਲੋਕਾਂ ਨਾਲ ਕਰਦਾ ਆ ਰਿਹਾ ਸੀ ਫਰੋਡ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਸਬਸਕ੍ਰਾਈਬ ਕਰੋ।
ਹਾਂਜੀ ਸਰ, ਜਿਹੜਾ ਜੱਜ ਫੜਿਆ ਕੱਲ੍ਹ ਮਾਮਲੇ ਕੀ ਲੱਗਾ ਜੀ?
ਸਾਨੂੰ ਜੀ ਇੱਕ ਨਾ ਕੱਲ੍ਹ ਸ਼ਾਮ ਨੂੰ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਿਸ਼ੂ ਧੀਰ ਨਾਮ ਦਾ ਬੰਦਾ, ਜੋ ਆਪਣੇ ਆਪ ਨੂੰ ਹਾਈ ਕੋਰਟ ਦਾ ਜੱਜ ਦੱਸਦਾ ਜਾਂ ਫੈਮਿਲੀ ਕੋਰਟ ਦਾ ਮੈਜਿਸਟਰੇਟ ਦੱਸਦਾ ਵਾ, ਤੇ ਉਹ ਆਪਣਾ ਨਾਮ ਨੂੰ ਦੀ ਦੁਰਵਰਤੋਂ ਕਰਕੇ ਕਾਫੀ ਲੋਕਾਂ ਨਾਲ ਧੋਖਾਧੜੀ ਤੇ ਜਾਲਸਾਜ਼ੀ ਕਰ ਰਿਹਾ ਹੈ। ਇਸ ਤੋਂ ਬਾਅਦ ਅਸੀਂ ਜਦੋਂ ਵੈਰੀਫਾਈ ਕੀਤੀ ਤਾਂ ਇਹ ਇਨਫੋਰਮੇਸ਼ਨ ਬਿਲਕੁਲ ਸੱਚ ਨਿਕਲੀ ਤੇ ਮਿਸ਼ੂ ਧੀਰ ਨਾਮ ਦਾ ਇਨਸਾਨ, ਜਿਸਨੇ ਕਿ ਇੱਕ ਆਪਣੀ ਪ੍ਰਾਈਵੇਟ ਗੱਡੀ ਜਿਸ ਦੇ ਉੱਤੇ ਨੀਲੀ ਬੱਤੀ ਲਗਾਈ ਹੋਈ ਹੈ ਤੇ ਮੂਹਰੇ ਆਨਰੇਬਲੀ ਮੈਜਿਸਟਰੇਟ ਜੱਜ ਵੀ ਲਿਖਿਆ ਹੋਇਆ ਹੈ, ਜੋ ਕਿ ਆਪਣੀ ਕਾਰ ਤੇ ਜਿਸਨੇ ਆਪਣੇ ਫਲੈਗ ਝੰਡੀ ਵੀ ਲਗਾਈ ਹੋਈ ਹੈ, ਇਹ ਆਪਣਾ ਨਾਮ ਵਰਤ ਕੇ ਕਾਫੀ ਲੋਕਾਂ ਨਾਲ ਠੱਗਾ ਠੋਰੀ ਕਰ ਰਿਹਾ ਹੈ। ਇਸ ਤੋਂ ਬਾਅਦ ਅਸੀਂ ਇਹਨੂੰ ਅਰੈਸਟ ਕਰਕੇ ਇਹਦੇ ਤੇ ਪਰਚਾ ਦਰਜ ਕੀਤਾ ਜੀ 420, 467, 468, 71 IPC ਤੇ ਇਸ ਤੋਂ ਬਾਅਦ ਵਾਧਾ ਜੁਰਮ 170 IPC ਤੇ ਨਾਲ insult to National Flag of India Act ਦੇ ਤਹਿਤ ਕਾਰਵਾਈ ਕੀਤੀ ਹੈ ਜੀ।
ਸਰ, ਕਿੰਨੇ ਚਿਰ ਤੋਂ ਫਰਾਡ ਕਰ ਚੱਲਦਾ ਜੀ?
ਇਹ ਸਾਡੇ ਧਿਆਨ ਦੇ ਵਿੱਚ ਕੁਝ ਦਿਨਾਂ ਤੋਂ ਹੀ ਆਇਆ ਹੈ, ਜੋ ਕਿ ਇਸਨੇ ਇੱਕ ਜਾਅਲੀ ਅਪਾਇੰਟਮੈਂਟ ਲੈਟਰ ਵੀ ਆਪਣੇ ਕੋਲ ਲੈ ਰੱਖਿਆ ਸੀ, ਜੋ ਕਿ Ministry of Law and Justice ਵੱਲੋਂ ਇਸ਼ੂ ਹੋਇਆ ਸੀ। ਜਦੋਂ ਅਸੀਂ ਇਸ ਨੂੰ ਵੈਰੀਫਾਈ ਕੀਤਾ Ministry of Law and Justice ਤੋਂ, ਤਾਂ ਸਾਡੇ ਸਾਹਮਣੇ ਆਇਆ ਹੈ ਕਿ ਇਹ ਬਿਲਕੁਲ ਫੇਕ ਹੈ। ਇਸ ਤੋਂ ਬਾਅਦ ਅਸੀਂ ਇਸ ਨੂੰ ਵੀ ਆਪਣੇ ਡਾਕੂਮੈਂਟ ਨੂੰ ਵੀ ਕਬਜ਼ੇ ਵਿੱਚ ਪੁਲਿਸ ਵਿੱਚ ਲਿਆ ਵਾ ਤੇ ਇਸ ਦੇ ਖਿਲਾਫ ਟੈਂਪਰਿੰਗ ਆਫ ਡਾਕੂਮੈਂਟਸ ਦੇ ਤਹਿਤ ਕਾਰਵਾਈ ਕੀਤੀ ਹੈ ਜੀ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ, ਕਿੱਥੋਂ ਦਾ ਦੱਸਿਆ ਜਾ ਰਿਹਾ?
ਜੋ ਇਹ ਮਿਸ਼ੂ ਧੀਰ ਆ ਜੀ, ਇਹ ਆਪਣੇ ਅੰਮ੍ਰਿਤਸਰ ਦੇ ਸ਼ਾਸਤਰੀ ਨਗਰ ਪੁਲਿਸ ਸਟੇਸ਼ਨ ਸਦਰ ਅੰਮ੍ਰਿਤਸਰ ਦੇ ਰਹਿਣ ਵਾਲਾ ਤੇ ਜੋ ਆਪਣੇ ਆਪ ਨੂੰ ਜੱਜ ਦਿੱਲੀ ਹਾਈ ਕੋਰਟ ਜਾਂ ਪੰਜਾਬ ਹਾਈ ਕੋਰਟ ਦਾ ਦੱਸਦਾ ਹੈ।
ਸਰ, ਇਹ ਜਿਹੜੇ ਨਕਲੀ ਫਾਰਮ ਕਾਗਜ਼ ਕਿੱਥੋਂ ਤਿਆਰ ਕਰਾਏ, ਕੌਣ ਸੀ ਕੰਮ, ਉਹਨੂੰ ਵੀ ਹਿਰਾਸਤ ਚ ਲੈ ਲਿਆ ਜੀ?
ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਜੀ। ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਵੈਰੀਫਾਈ ਕਰਾਂਗੇ ਕਿ ਡਾਕੂਮੈਂਟ ਕਿੱਥੋਂ ਤਿਆਰ ਕੀਤਾ ਗਿਆ ਹੈ ਜਾਂ ਕਿੱਥੋਂ ਮੰਗਵਾਇਆ ਗਿਆ ਹੈ ਤੇ ਜੋ ਵੀ ਫਰਦਰ ਬੰਦਾ ਇਨਵੋਲਵਡ ਹੋਊਗਾ ਇਸ ਚੀਜ਼ ਦੇ ਵਿੱਚ, ਉਸ ਨੂੰ ਵੀ ਅਸੀਂ ਨਾਮਜ਼ਦ ਕਰਕੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕਰਾਂਗੇ।
ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਤੇ ਇਹ ਕੀ ਚੀਜ਼ ਲੈ ਕੇ ਇਸ ਜੱਜ ਦੀ ਪੋਸਟ ਨੂੰ ਵਰਤ ਰਿਹਾ ਸੀ?
ਇਸ ਤੋਂ ਪਹਿਲਾਂ ਜੀ ਇਹਦੇ ਤੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ, ਨਾ ਇਸ ਦੇ ਖਿਲਾਫ ਕੋਈ ਮੁਕੱਦਮਾ ਵਾ, ਬਟ ਇਹ ਪਹਿਲਾ ਮੁਕੱਦਮਾ ਇਸ ਦੇ ਖਿਲਾਫ ਰਜਿਸਟਰ ਹੋਇਆ ਤੇ ਇਸ ਦੇ ਵਿੱਚ ਅਸੀਂ ਅਰੈਸਟ ਹੋਏ।